ਕਿਸੇ ਲਈ ਅੱਖੀਆਂ ਨੂੰ ਉਡੀਕ ਰਹਿੰਦੀ, ਕਿਸੇ ਲਈ ਅੱਖੀਆਂ ਨੂੰ ਉਡੀਕ ਰਹਿੰਦੀ, ਤੇ ਕਈਆਂ ਲਈ ਨਜ਼ਰੀਆ ਵੱਖ ਹੁੰਦਾ, ਤੇ ਕਈਆਂ ਲਈ ਨਜ਼ਰੀਆ ਵੱਖ ਹੁੰਦਾ। ਕਈ ਦਿਲਾਂ ਵਿੱਚ ਇਉਂ ਨੇ ਰੜਕਦੇ, ਕਈ ਦਿਲਾਂ ਵਿੱਚ ਇਉਂ ਨੇ ਰੜਕਦੇ, ਜਿਵੇਂ ਪਿਆ ਅੱਖੀਆਂ ਵਿੱਚ ਕੱਖ ਹੁੰਦਾ, ਜਿਵੇਂ ਪਿਆ ਅੱਖੀਆਂ ਵਿੱਚ ਕੱਖ ਹੁੰਦਾ। ਕਈ ਹੁੰਦੇ ਨੇ ਮੂੰਹ ਦੇ ਬਹੁਤ ਬੜਬੋਲੇ, ਕਈ ਹੁੰਦੇ ਨੇ ਮੂੰਹ ਦੇ ਬਹੁਤ ਬੜਬੋਲੇ, ਮਹਿਫ਼ਿਲ ਵਿੱਚ ਵੀ ਨਾ ਮਾਣ ਰੱਖ ਹੁੰਦਾ, ਮਹਿਫ਼ਿਲ ਵਿੱਚ ਵੀ ਨਾ ਮਾਣ ਰੱਖ ਹੁੰਦਾ। ਕਈ ਦਿਲਾਂ ਵਿੱਚ ਇਉਂ ਨੇ ਰੜਕਦੇ, ਜਿਵੇਂ ਪਿਆ ਅੱਖੀਆਂ ਵਿੱਚ ਕੱਖ ਹੁੰਦਾ, ਜਿਵੇਂ ਪਿਆ ਅੱਖੀਆਂ ਵਿੱਚ ਕੱਖ ਹੁੰਦਾ। ਬਹੁਤ ਚਾਤਰ ਹੁੰਦੇ ਨੇ ਕਈ ਲੋਕ ਇੱਥੇ, ਬਹੁਤ ਚਾਤਰ ਹੁੰਦੇ ਨੇ ਕਈ ਲੋਕ ਇੱਥੇ, ਅੱਖੀਂ ਡਿੱਠਿਆਂ ਵੀ ਨਹੀਂ ਸੱਚ ਹੁੰਦਾ, ਅੱਖੀਂ ਡਿੱਠਿਆਂ ਵੀ ਨਹੀਂ ਸੱਚ ਹੁੰਦਾ। ਕਈ ਹੁੰਦੇ ਨੇ ਮੂੰਹ ਦੇ ਬਹੁਤ ਬੜਬੋਲੇ, ਮਹਿਫ਼ਿਲ ਵਿੱਚ ਵੀ ਨਾ ਮਾਣ ਰੱਖ ਹੁੰਦਾ, ਮਹਿਫ਼ਿਲ ਵਿੱਚ ਵੀ ਨਾ ਮਾਣ ਰੱਖ ਹੁੰਦਾ। ਧੂੰਏਂ ਦੇ ਬੱਦਲ ਕਦੇ ਮੀਂਹ ਨਹੀਂ ਵਰਾਉਂਦੇ, ਧੂੰਏਂ ਦੇ ਬੱਦਲ ਕਦੇ ਮੀਂਹ ਨਹੀਂ ਵਰਾਉਂਦੇ, ਸਵਾਦ ਸੰਖੀਏ ਦਾ ਕਦੇ ਨਾ ਚੱਖ ਹੁੰਦਾ, ਸਵਾਦ ਸੰਖੀਏ ਦਾ ਕਦੇ ਨਾ ਚੱਖ ਹੁੰਦਾ। ਬਹੁਤ ਚਾਤਰ ਹੁੰਦੇ ਨੇ ਕਈ ਲੋਕ ਇੱਥੇ, ਅੱਖੀਂ ਡਿੱਠਿਆਂ ਵੀ ਨਹੀਂ ਸੱਚ ਹੁੰਦਾ, ਅੱਖੀਂ ਡਿੱਠਿਆਂ ਵੀ ਨਹੀਂ ਸੱਚ ਹੁੰਦਾ। ਜਿਹੜੀ ਸਵਾਰੀ ਮੰਜ਼ਿਲ ਤੱਕ ਲੈ ਜਾਏ, ਜਿਹੜੀ ਸਵਾਰੀ ਮੰਜ਼ਿਲ ਤੱਕ ਲੈ ਜਾਏ, ਰਾਹੀ ਲਈ ਤਾਂ ਉਹੀ ਰੱਥ ਹੁੰਦਾ, ਰਾਹੀ ਲਈ ਤਾਂ ਉਹੀ ਰੱਥ ਹੁੰਦਾ। ਧੂੰਏਂ ਦੇ ਬੱਦਲ ਕਦੇ ਮੀਂਹ ਨਹੀਂ ਵਰਾਉਂਦੇ, ਸਵਾਦ ਸੰਖੀਏ ਦਾ ਕਦੇ ਨਾ ਚੱਖ ਹੁੰਦਾ, ਸਵਾਦ ਸੰਖੀਏ ਦਾ ਕਦੇ ਨਾ ਚੱਖ ਹੁੰਦਾ। ਅਮਰ ਸਿਆਂ, ਸਕੂਨ ਹਮੇਸ਼ਾ ਸੱਚ ਨੂੰ ਮਿਲਦਾ ਹੈ। ਅਮਰ ਸਿਆਂ, ਸਕੂਨ ਹਮੇਸ਼ਾ ਸੱਚ ਨੂੰ ਮਿਲਦਾ ਹੈ, ਝੂਠਾ ਰਹਿ ਜਾਂਦਾ ਮਲਦਾ ਹੱਥ ਹੁੰਦਾ, ਝੂਠਾ ਰਹਿ ਜਾਂਦਾ ਮਲਦਾ ਹੱਥ ਹੁੰਦਾ। ਜਿਹੜੀ ਸਵਾਰੀ ਮੰਜ਼ਿਲ ਤੱਕ ਲੈ ਜਾਏ, ਜਿਹੜੀ ਸਵਾਰੀ ਮੰਜ਼ਿਲ ਤੱਕ ਲੈ ਜਾਏ, ਰਾਹੀ ਵਾਸਤੇ ਤਾਂ ਉਹੀ ਰੱਥ ਹੁੰਦਾ, ਰਾਹੀ ਵਾਸਤੇ ਤਾਂ ਉਹੀ ਰੱਥ ਹੁੰਦਾ, ਰਾਹੀ ਵਾਸਤੇ ਤਾਂ ਉਹੀ ਰੱਥ ਹੁੰਦਾ। ਧੰਨਵਾਦ।